ਪਿਆਰੇ ਦੋਸਤੋ, ਤੁਹਾਡੇ ਹਰਮਨ ਪਿਆਰੇ wishav warta ਵੱਲੋਂ ਸਮੁੰਦਰੋਂ ਪਾਰ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਤੁਹਾਡੇ ਨਾਲ ਅੱਜ ਸਮੁੰਦਰੋਂ ਪਾਰ ਬੈਠੇ ਬਹੁਤ ਉੱਘੀ ਸ਼ਖਸੀਅਤ, ਸਮਾਜ ਸੇਵੀ, ਆਸਟ੍ਰੇਲੀਆ ਵਿੱਚ ਪਿਛਲੇ 50 ਸਾਲ ਤੋਂ ਰਹਿੰਦੇ, ਹਰ ਪੱਖ ਤੋਂ ਪਰਪੱਕ ਸਰਦਾਰ ਕੇਵਲ ਸਿੰਘ ਸੰਧੂ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਸੰਧੂ ਸਾਹਿਬ, wishav warta ਤੁਹਾਡਾ ਸਵਾਗਤ ਹੈ।
ਮੇਰੇ ਵੱਲੋਂ ਜੀ ਸਾਰੇ wishav warta ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੰਧੂ ਸਾਹਿਬ, ਤੁਸੀਂ ਹਰ ਖੇਤਰ ਦੇ ਵਿੱਚੋਂ ਗੁਜ਼ਰੇ ਹੋ। ਤੁਸੀਂ ਉਹਨਾਂ ਆਸਟ੍ਰੇਲੀਆ 'ਚ ਰਹਿੰਦੇ ਪੰਜਾਬੀਆਂ ਦੇ ਵਿੱਚੋਂ ਇੱਕ ਹੋ ਜਿਨ੍ਹਾਂ ਨੇ 50 ਸਾਲ ਪਹਿਲਾਂ, ਜਦੋਂ ਕਿ ਆਸਟ੍ਰੇਲੀਆ ਦਾ ਸਾਨੂੰ ਤਾਂ ਨਾਮ ਹੀ ਨਹੀਂ ਸੀ ਪਤਾ ਹੁੰਦਾ, ਤੇ ਉਦੋਂ ਤੁਸੀਂ ਕਿਸ ਤਰ੍ਹਾਂ ਇੱਥੇ ਆਏ, ਕਿਸ ਤਰ੍ਹਾਂ ਤੁਸੀਂ ਸੰਘਰਸ਼ ਕੀਤਾ, ਉਹਦੇ ਬਾਰੇ ਤੁਹਾਡੇ ਤੋਂ ਅਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹਾਂ।
Thank you ਦਰਸ਼ੀ ਸਾਹਿਬ। ਆਸਟ੍ਰੇਲੀਆ ਸਾਡੇ ਆਉਣ ਦਾ ਇੱਕ ਸਬੱਬ ਹੀ ਸਮਝੋ। ਅਸੀਂ ਸਾਰੇ ਜਾਣਾ ਤਾਂ ਕੈਨੇਡਾ ਚਾਹੁੰਦੇ ਸੀ, ਪਰ ਯੂਰਪ ਵਿੱਚ ਪਤਾ ਲੱਗਿਆ ਸਾਨੂੰ।
50 ਸਾਲ ਪਹਿਲਾਂ ਕੈਨੇਡਾ ਜਾਣਾ ਚਾਹੁੰਦੇ?
ਹਾਂਜੀ, 50 ਸਾਲ ਪਹਿਲਾਂ 74 ਵਿੱਚ ਜਦੋਂ ਸਾਡੇ ਸਾਰੇ ਦੋਸਤ ਮਿੱਤਰ ਕੈਨੇਡਾ ਚਲੇ ਗਏ ਸਾਰੇ, ਉਦੋਂ ਕੈਨੇਡਾ ਦਾ ਪੰਜਾਬ ਵਿੱਚ ਬਹੁਤ ਕਰੇਜ਼ ਸੀ।
ਜੀ ਜੀ ਜੀ।
ਤਾਂ ਅਸੀਂ ਵੀ ਸਾਰੇ ਕੈਨੇਡਾ ਜਾਣਾ ਚਾਹੁੰਦੇ ਸੀ, ਪਰ ਸਾਨੂੰ ਕਿਸੇ ਨੇ ਰਾਹ ਦੱਸਿਆ ਵੀ ਤੁਸੀਂ ਵਾਇਆ ਯੂਰਪ ਹੋ ਕੇ ਜਾਓ। ਉਦੋਂ ਆਪਣੇ ਲਈ ਕੈਨੇਡਾ ਦਾ ਵੀਜ਼ਾ ਬੁੱਕ ਹੋ ਚੁੱਕਾ ਸੀ, ਪਹਿਲਾਂ ਆਪਣੇ ਲਈ ਕੈਨੇਡਾ ਐਂਟਰੀ ਸੀ।
ਜੀ ਜੀ।
ਤਾਂ ਉਸ ਤੋਂ ਬਾਅਦ ਅਸੀਂ ਫਿਰ ਯੂਰਪ ਚਲੇ ਗਏ। ਤਾਂ ਯੂਰਪ ਤੋਂ ਜਾਣ ਤੋਂ ਬਾਅਦ ਉੱਥੇ ਸਾਨੂੰ ਪਤਾ ਲੱਗਾ ਵੀ ਆਸਟ੍ਰੇਲੀਆ ਵੀ ਇੱਕ ਕੰਟਰੀ ਹੈ ਜਿੱਥੇ ਜਾਇਆ ਜਾ ਸਕਦਾ ਤੇ ਉੱਥੇ ਵੀ ਕਮਾਈ ਕੀਤੀ ਜਾ ਸਕਦੀ ਹੈ।
ਜੀ ਜੀ।
ਤਾਂ
ਅੱਛਾ, ਤੁਸੀਂ ਇੱਥੇ ਕਮਾਈ ਕਰਨ ਆਏ?
ਹਾਂ, ਕਮਾਈ ਕਰ।
50 ਸਾਲ ਪਹਿਲਾਂ ਤੁਹਾਡੇ ਦਿਮਾਗ 'ਚ ਸੀ ਕਿ ਕਮਾਈ ਕਰਨ ਜਾਣਾ ਚਾਹੀਦਾ ਬਾਹਰ?
ਭਾਜੀ, ਉੱਥੇ ਘਰ ਦੇ ਹਾਲਾਤ ਏਦਾਂ ਸੀ ਕਿ ਮਤਲਬ ਇਹੋ ਜਿਹੇ ਸੀ ਕਿ ਅਸੀਂ ਸਾਡਾ ਪਰਿਵਾਰ ਜਿਹੜਾ ਉਹ ਸਧਾਰਨ ਕਿਸਾਨ ਜਿਹੜੇ ਮਤਲਬ ਉਸ ਵਿੱਚੋਂ ਆਉਂਦੇ ਸੀ, ਤੇ ਇਸ ਕਰਕੇ ਸਾਨੂੰ ਕੁਛ ਨਾ ਕੁਛ ਆਪਣੀ ਕਮਾਈ ਦੇ ਸਾਧਨਾਂ ਵਧਾਉਣ ਲਈ ਸਾਨੂੰ ਕੁਛ ਨਾ ਕੁਛ ਤਾਂ ਸੋਚਣਾ ਪੈਣਾ ਸੀ।
ਜੀ ਜੀ।
ਤੇ ਇਸ ਕਰਕੇ ਅਸੀਂ ਵੀ ਹੋਰਨਾਂ ਲੋਕਾਂ ਵਾਂਗ ਅਸੀਂ ਵੀ ਸੋਚਿਆ ਵੀ ਕਿਤੇ ਬਾਹਰਲੇ ਮੁਲਕ ਚੱਲੀਏ। ਤਾਂ ਅਸੀਂ ਵੀ ਕੈਨੇਡਾ ਸੁਪਨਾ ਲੈ ਕੇ ਵਾਇਆ ਯੂਰਪ ਹੋ ਕੇ ਅਸੀਂ ਮਤਲਬ ਇੱਥੇ ਆਸਟ੍ਰੇਲੀਆ ਪਹੁੰਚੇ।
ਜੀ ਜੀ ਜੀ।
ਹਾਂ।
ਜਦੋਂ ਤੁਸੀਂ ਇੱਥੇ ਆਏ 50 ਸਾਲ ਪਹਿਲਾਂ, ਉਦੋਂ ਇੱਥੇ ਪੰਜਾਬੀਆਂ ਦੀ ਗਿਣਤੀ ਕਿੰਨੀ ਕੁ ਹੁੰਦੀ ਸੀ, ਭਾਰਤੀਆਂ ਦੀ ਖਾਸ ਕਰ?
ਹਾਂਜੀ। ਬਹੁਤ ਘੱਟ ਜੀ, ਬਹੁਤ ਘੱਟ। ਅਸੀਂ ਦਰਅਸਲ ਆਸਟ੍ਰੇਲੀਆ ਵਿੱਚ ਸਾਡੇ ਆਉਣ ਤੋਂ ਪਹਿਲਾਂ 74 ਤੱਕ ਇੱਥੇ ਵਾਈਟ ਆਸਟ੍ਰੇਲੀਆ ਪਾਲਿਸੀ ਮਤਲਬ ਲਾਗੂ ਸੀਗੀ ਇੱਥੇ।
ਵਾਈਟ ਆਸਟ੍ਰੇਲੀਆ।
ਵਾਈਟ ਆਸਟ੍ਰੇਲੀਆ ਉਦੋਂ।
ਵੀ ਇਹਦੇ ਗੋਰੇ ਹੀ ਆ ਸਕਦੇ।
ਹਾਂ, ਗੋਰੇ ਗੋਰੇ ਗੋਰੇ, ਯੂਰਪ ਦੇ ਗੋਰੇ ਮੁਲਕ ਆ ਸਕਦੇ ਸੀ ਇੱਥੇ, ਜਿਹੜੇ ਉਹ ਉੱਥੋਂ ਦੇ ਸ਼ਹਿਰੀ ਸੀਗੇ, ਤੇ ਸਾਡੇ ਲੋਕ ਜਿਹੜੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼।
ਜੀ ਜੀ। ਨਹੀਂ, ਕਿਹਾ ਤਾਂ ਇਹ ਜਾਂਦਾ ਵੀ ਜਿਹੜਾ ਆਸਟ੍ਰੇਲੀਆ ਹੈ ਵੀ ਇਹ ਤਾਂ ਜਿਹੜੇ ਇੰਗਲੈਂਡ ਦੇ ਵਿੱਚ ਜਿਹੜੇ ਮਤਲਬ ਕ੍ਰਿਮੀਨਲ ਬੰਦੇ ਹੁੰਦੇ ਸੀ, ਉਹਨਾਂ ਲਈ ਇਹ ਵਸਾਇਆ ਗਿਆ ਸੀ ਟਾਪੂ ਇਹ।
ਇਹ ਜਦੋਂ ਇਹ ਕੰਟਰੀ ਮਤਲਬ ਐਸਟੈਬਲਿਸ਼ ਹੋਇਆ, ਉਦੋਂ ਉਹ ਕ੍ਰਿਮੀਨਲ ਜਿਹੜੇ ਉਹ
ਜੀ ਜੀ। ਜਿਵੇਂ ਆਪਣੇ ਕਾਲੇ ਪਾਣੀ ਹੈ, ਕਹਿੰਦੇ ਇਹ ਕਾਲੇ ਪਾਣੀ ਸੀ ਇੰਗਲੈਂਡ ਦਾ।
ਹਾਂਜੀ, ਜਿੱਥੇ ਵੀ ਕੁਈਨ ਦਾ ਰਾਜ ਸੀਗਾ, ਬ੍ਰਿਟਿਸ਼ ਅੰਪਾਇਰ ਸੀ, ਉੱਥੋਂ ਦੇ ਸਾਰੇ ਕ੍ਰਿਮੀਨਲ ਇੱਥੇ ਆਏ ਪਹਿਲਾਂ।
ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹ ਜਿਹੜੇ ਬਿਊਰੋਕਰੇਟ ਜਦੋਂ ਇੱਥੇ ਆਉਣਾ ਸ਼ੁਰੂ ਹੋਏ, ਉਹ ਇਹਨਾਂ ਨੇ ਦੂਜੇ ਕੰਟਰੀ ਚ, ਉਹ ਵਾਈਟ ਸਾਰੇ ਆਉਂਦੇ ਦੂਜੇ, ਜਿੱਥੇ ਕਾਮਨਵੈਲਥ, ਜਿੱਥੇ ਬ੍ਰਿਟਿਸ਼ ਰਾਜ ਸੀ, ਉੱਥੋਂ ਦੇ ਜਿਹੜੇ ਬਿਊਰੋਕਰੇਟ ਸੀ, ਜਿਹੜੇ ਭਾਵੇਂ ਵਾਈਟ ਹੋਣ, ਉਹ ਇੱਥੇ ਆਏ।
ਜੀ ਜੀ ਜੀ। ਮਤਲਬ ਇੱਕ ਸੱਚਾਈ ਹੈ ਵੀ ਇਹ ਕਾਲਾ ਪਾਣੀ ਸੀ ਇੰਗਲੈਂਡ ਦਾ।
ਬਿਲਕੁਲ ਜੀ, ਬਿਲਕੁਲ ਇਹੀ ਸੱਚਾਈ ਹੈ, ਇਹੀ ਸੱਚਾਈ ਹੈ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਇੱਥੇ ਫਿਰ ਜਦੋਂ ਇੱਥੇ 75 ਵਿੱਚ ਜਦੋਂ ਇੱਥੇ ਚੋਣ ਹੋਈ, ਤਾਂ ਮੇਰੇ ਖਿਆਲ 30 35 ਸਾਲ ਬਾਅਦ ਇੱਥੇ ਲੇਬਰ ਪਾਰਟੀ ਜਿੱਤੀ ਤੇ ਮਿਸਟਰ ਗਫ ਵਿਟਲਮ ਉਹ ਚੁਣੇ ਗਏ ਪਹਿਲੀ ਵਾਰੀ ਪ੍ਰਾਈਮ ਮਿਨਿਸਟਰ।
ਪਹਿਲੀ ਵਾਰੀ ਲੇਬਰ ਪਾਰਟੀ ਦੇ।
ਪਹਿਲੀ ਵਾਰੀ ਨਹੀਂ, ਮਤਲਬ ਕਾਫੀ ਦੇਰ ਬਾਅਦ ਜਿੱਤੀ ਉਹ।
ਓਕੇ।
ਹਾਂ, ਲੇਬਰ ਪਾਰਟੀ ਕਾਫੀ ਸਾਲ ਬਾਅਦ ਆਇਆ।
ਲੇਬਰ ਪਾਰਟੀ ਦਾ ਰਾਜ ਕਾਫੀ ਸਾਲਾਂ ਬਾਅਦ।
ਗਫ ਵਿਟਲਮ ਉਹ ਬਹੁਤ ਜੀਨੀਅਸ ਪ੍ਰਾਈਮ ਮਿਨਿਸਟਰ ਸੀ ਤੇ ਬਹੁਤ ਬਹੁਤ ਥਿੰਕਰ ਸੀ ਉਹ।
ਜੀ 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 ਜੀ।
ਤੇ ਉਹਨੇ ਦੂਰਦਰਸ਼ੀ ਸੀ, ਬਹੁਤ ਦੂਰ ਦੀ ਸੋਚਣ ਵਾਲਾ ਬੰਦਾ ਸੀ।
ਦੂਰਦਰਸ਼ੀ ਸੀ ਮੈਂ। ਜੀ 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 ਜੀ।
ਤੇ ਉਹਨਾਂ ਨੇ ਜਦੋਂ ਉਹਨਾਂ ਨੇ ਦੇਖਿਆ ਕਿ ਸਾਡਾ ਕੰਟਰੀ ਬਹੁਤ ਵੱਡਾ ਤੇ ਇੱਥੇ ਆਬਾਦੀ ਬਹੁਤ ਥੋੜਾ, ਜਦੋਂ ਅਸੀਂ ਆਏ ਮੇਰੇ ਖਿਆਲ ਉਹਦੇ ਇੱਕ ਜਾਂ ਸਵਾ ਕਰੋੜ ਦੀ ਆਬਾਦੀ ਸੀ ਸਾਰੇ ਆਸਟ੍ਰੇਲੀਆ ਦੀ।
ਆਸਟ੍ਰੇਲੀਆ ਦੀ ਕਿੰਨੀ ਸੀ?
ਆਸਟ੍ਰੇਲੀਆ ਦੀ, ਹਾਂਜੀ, 1 ਕਰੋੜ ਜਾਂ ਸਵਾ ਕਰੋੜ 1974 75 ਵਿੱਚ, ਹਾਂਜੀ।
1974। ਜੀ ਜੀ ਜੀ
ਤਾਂ ਉਹਨਾਂ ਨੇ ਫਿਰ ਸੋਚਿਆ ਇਹ ਕਿ ਬਈ ਇਸ ਕੰਟਰੀ ਨੂੰ ਜਾਂ ਅਸੀਂ ਪਾਪੂਲੇਟ ਕਰੀਏ, ਨਹੀਂ ਤਾਂ ਅਸੀਂ ਖਤਮ ਹੋ ਜਾਵਾਂਗੇ, ਪੈਰਿਸ਼ ਹੋ ਜਾਵਾਂਗੇ ਅਸੀਂ।
ਜੀ ਜੀ ਜੀ
ਤਾਂ ਉਹਨਾਂ ਨੇ ਨਾਅਰਾ ਦਿੱਤਾ ਵੀ ਪਾਪੂਲੇਟ ਔਰ ਪੈਰਿਸ਼।
ਜੀ
ਤਾਂ ਫਿਰ ਉਹਨਾਂ ਦੀ ਗੱਲ ਮੰਨੀ ਗਈ। ਜਿਹੜੇ ਇਸ ਕੰਟਰੀ ਦੇ ਥਿੰਕਰ ਸੀ, ਉਹਨਾਂ ਨੇ ਸੋਚਿਆ ਵੀ ਇਹ ਠੀਕ ਗੱਲ ਕਹਿੰਦੇ ਆ, ਤੇ ਉਹਨਾਂ ਨੇ ਉਹਨਾਂ ਦੀ ਲਾਈਨ ਲੈ ਕੇ ਲੇਬਰ ਪਾਰਟੀ ਨੇ ਇਸ ਕੰਟਰੀ ਨੂੰ ਪਾਪੂਲੇਟ ਕਰਨਾ ਸ਼ੁਰੂ ਕੀਤਾ। ਤੇ ਆਸਟ੍ਰੇਲੀਆ ਵਿੱਚ ਜਿਹੜੇ ਦੂਸਰੇ ਕਲਰ ਦੇ ਲੋਕਾਂ ਲਈ ਖੁੱਲੇ ਬੂਹੇ ਖੋਲੇ ਉਹਨਾਂ ਨੇ ਸਾਡੇ ਲਈ।
ਜੀ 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 ਜੀ
ਤੇ ਉਦੋਂ ਅਸੀਂ ਯੂਰਪ ਵਿੱਚ ਹੁੰਦੇ ਹੋਏ ਸਾਨੂੰ ਪਤਾ ਲੱਗਿਆ ਵੀ ਆਸਟ੍ਰੇਲੀਆ ਵੀ ਜਾਇਆ ਜਾ ਸਕਦਾ। ਤੇ ਅਸੀਂ ਉੱਥੋਂ ਮਤਲਬ ਕਈ ਲੋਕ ਆਪਣੇ ਬਹੁਤੇ ਲੋਕ ਜਿਹੜੇ ਪੰਜਾਬੀ ਉਹ ਸ਼ਿਪਾਂ ਰਾਹੀਂ ਆਪਣੇ ਲੋਕ ਸ਼ਿਪ 'ਚ ਕੰਮ ਕਰਦੇ ਸੀ।
ਜੀ
ਪਰ ਮੇਰਾ ਆਪਣਾ ਐਕਸਪੀਰੀਅੰਸ, ਅਸੀਂ 8-10 ਬੰਦੇ ਜਿਹੜੇ ਉੱਥੋਂ ਸਾਡੇ ਪਹਿਲੇ ਬੈਚ ਵਿੱਚ ਜਿਹੜੇ ਆਏ ਸੀ, ਅਸੀਂ ਵੀਜ਼ਾ ਲੈ ਕੇ ਆਏ। ਹਾਂ, ਅਸੀਂ ਵੀਜ਼ਾ ਲੈ ਕੇ ਆਏ।
ਜੀ। ਵੀਜ਼ਾ ਲੈ ਕੇ ਆਏ, ਮਤਲਬ ਬਗੈਰ ਵੀਜ਼ੇ ਤੋਂ ਵੀ ਬੜੇ ਲੋਕ ਆਏ ਇੱਥੇ।
ਬਗੈਰ ਵੀਜ਼ੇ ਤੋਂ ਵੀ ਉਹ ਸ਼ਿਪਾਂ ਰਾਹੀਂ ਆਪਣੇ ਲੋਕ ਸ਼ਿਪਾਂ ਤੇ ਬਹੁਤ ਕੰਮ, ਜਿਹੜੇ ਕਾਰਗੋ ਸ਼ਿਪ ਹੁੰਦੇ ਆ, ਉਹਦੇ ਪੰਜਾਬੀ ਮੁੰਡੇ ਉਹਦੇ ਚ ਕੋਈ ਤਰ੍ਹਾਂ ਤਰ੍ਹਾਂ ਦੇ ਕੰਮ ਕਰਦੇ ਆ, ਕੋਈ ਡੈਕ ਬੁਆਏ ਆ, ਕੋਈ ਅਫੀਸਰ ਹੈ, ਕੋਈ ਕੁੱਕ ਹੈ, ਕੋਈ ਕੁਛ ਹੈ।
ਜੀ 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 ਜੀ।
ਤੇ ਉਸ ਤਰ੍ਹਾਂ ਦੇ ਕੰਮ ਕਰਦੇ ਕਰਦੇ ਫਿਰ ਜਦੋਂ ਉਹ ਸ਼ਿਪ ਜਦੋਂ ਇੱਥੇ ਪੋਰਟ ਤੇ ਲੱਗਦਾ, ਮੈਲਬਰਨ ਪੋਰਟ ਤੇ ਲੱਗਦਾ ਆ ਕੇ, ਤਾਂ ਇੱਥੋਂ ਫਰਾਰ ਹੋ ਕੇ ਤੇ ਆਪਣਾ ਉਹ ਰਾਹ ਭਾਲਦੇ ਕੋਈ ਨਾ ਕੋਈ, ਤੇ ਇੱਥੋਂ ਪੱਕੇ ਹੋਣ ਦੇ ਯਤਨ ਕਰਦੇ।
ਉਹ ਇੱਥੇ ਨੂੰ ਜਦੋਂ ਲੱਗਦੇ ਸੀ। ਜੀ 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 ਜੀ।
ਹਾਂ, ਤੇ ਇਸ ਤਰ੍ਹਾਂ ਸਾਡੀ ਆਬਾਦੀ, ਇਸ ਤਰ੍ਹਾਂ ਪੰਜਾਬੀ ਦੀ ਆਬਾਦੀ ਇਸ ਤਰ੍ਹਾਂ ਬਹੁਤ ਜ਼ਿਆਦਾ।
ਅੱਛਾ, ਇਸ ਤਰ੍ਹਾਂ ਤੁਸੀਂ ਆਪਣੇ, ਪਰ ਆਬਾਦੀ ਇੱਥੇ ਘੱਟ ਕਿਉਂ ਹੈ ਸੰਧੂ ਸਾਹਿਬ? ਆਪਣੇ ਤੁਸੀਂ ਹੁਣ ਕਿਹਾ 1974 ਚ ਕਰੋੜ ਸਵਾ ਕਰੋੜ ਸੀ, ਤੇ ਹੁਣ ਕਿੰਨੀ ਹੈ ਜੀ?
ਹਾਂਜੀ। ਹੁਣ ਜੀ 3 ਕਰੋੜ ਹੈ ਮੇਰੇ ਖਿਆਲ 3 ਕਰੋੜ ਆਬਾਦੀ।
50 ਸਾਲਾਂ ਚ ਮਤਲਬ 1.5 ਕਰੋੜ 1.75 ਕਰੋੜ ਹੀ ਵਧਿਆ।
ਹਾਂ,
ਤੇ ਆਪਣੇ ਦੇਸ਼ ਦਾ 50 ਕਰੋੜ ਤੋਂ 140 ਕਰੋੜ ਹੋ ਗਏ 50 ਸਾਲਾਂ 'ਚ।
140। ਹਾਂ, ਫਿਰ ਸਾਨੂੰ ਹੋਰ ਮੇਰੇ ਖਿਆਲ ਹੋਰ ਕੋਈ ਕੰਮ ਨਹੀਂ ਹੈ। ਤੇ ਦੂਜੀ ਗੱਲ ਹੈ, ਇਹ ਜਿਹੜਾ ਕੰਟਰੀ ਹੈ ਇਹ ਸਾਰਾ ਹੀ ਕੋਸਟਲ ਤੇ ਵਸਿਆ ਹੋਇਆ, ਜਿਹੜਾ ਆਸਟ੍ਰੇਲੀਆ, ਇਹਦੀ ਬਹੁਤੀ ਆਬਾਦੀ ਕੋਸਟਲ ਤੇ ਰਹਿੰਦੀ ਹੈ।
ਕੋਸਟਲ ਕੋਸਟਲ
ਹਾਂ, ਆਸਟ੍ਰੇਲੀਆ ਵਿੱਚ ਵਿਚਕਾਰ ਜਿਹੜਾ ਇੱਥੇ ਉੱਦਾਂ ਵੀ ਬਹੁਤ ਵੱਡਾ ਡੈਜ਼ਰਟ ਹੈ ਤੇ ਉੱਥੇ ਅਨਲਿਵੇਬਲ ਕੰਡੀਸ਼ਨ ਹੈਗੀਆਂ ਜਿਹੜੀਆਂ ਬਹੁਤ ਗਰਮੀ ਹੈ ਜ਼ਿਆਦਾ।
ਜੀ,
ਜਿਵੇਂ ਤੁਸੀਂ ਫਾਰ ਇੰਸਟੈਂਸ ਹੁਣ ਤਾਂ ਆਬਾਦੀ ਹੋ ਗਈ ਹੈ ਐਲਿਸ ਸਪਰਿੰਗ ਦੇ ਜਾਂ ਜਿਹੜੀ ਹੋ ਗਿਆ, ਜਿਹੜਾ ਆਸਟ੍ਰੇਲੀਆ ਦਾ ਵਿਚਲਾ ਪਾਰਟ ਹੈ ਉਹ ਰਾਜਸਥਾਨ ਨੂੰ ਬਹੁਤ ਗਰਮ।
ਡਾਰਵਿਨ ਹੋ ਗਿਆ।
ਹਾਂ, ਡੈਜ਼ਰਟ ਹੈ। ਹਾਂ, ਡਾਰਵਨ,
ਓਕੇ ਜੀ ਜੀ ਜੀ।
ਡਾਰਵਨ ਜਿਹੜੀ ਹੈ।
ਮੈਂ ਊਠ ਵੀ ਦੇਖੇ ਇੱਥੇ, ਊਠ ਵੀ ਰੱਖੇ ਹੋਏ ਲੋਕਾਂ ਨੇ ਉਸ ਇਲਾਕੇ 'ਚ।
ਹਾਂ, ਉਹ ਵੀ ਆ। ਐਕਚੁਅਲੀ ਆਪਣੇ ਜਿਹੜੇ ਪਹਿਲੇ ਲੋਕ ਆਏ ਆ, ਜਿਹੜੇ ਪੰਜਾਬੀ ਜਿਹੜੇ ਬਹੁਤ ਪਹਿਲਾਂ ਜਿਹੜਾ ਤੁਸੀਂ ਜ਼ਿਕਰ ਕੀਤਾ ਵੀ ਕ੍ਰਿਮੀਨਲ ਆਏ ਜਾਂ ਕਿੱਦਾਂ, ਤਾਂ ਉਦੋਂ ਉਹਨਾਂ ਨੂੰ ਉਹ ਊਠ ਤੇ, ਉਹ ਊਠਾਂ ਤੇ ਆਪਣੇ ਲੋਕ ਪੰਜਾਬੀ ਉਦੋਂ ਕਿਉਂਕਿ ਇੰਡੀਆ ਪਾਕਿਸਤਾਨ ਇਕੱਠਾ ਹੁੰਦਾ ਸੀ, ਉਹ ਕੁਝ ਕੁਝ ਲੋਕ ਮੇਰੇ ਮੁਸਲਮਾਨ ਭਾਈਚਾਰੇ ਦੇ ਲੋਕ ਵੀ ਆਏ, ਕੋਈ ਆਪਣੇ ਸਿੱਖ ਵੀ ਆਏ, ਹਿੰਦੂ ਵੀ ਆਏ।
ਜੀ
ਉਹ ਊਠਾਂ ਤੋਂ ਉਹਨੂੰ ਕੈਮਲ ਟ੍ਰੇਨ ਕਹਿੰਦੇ ਹੁੰਦੇ ਸੀ। ਉਹ ਦੋ ਤੋਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਊਠ ਇਕੱਠੇ ਬੰਨ੍ਹ ਕੇ ਤੇ ਉਹਨਾਂ ਤੇ ਖੰਡ, ਚਾਹ, ਜੋ ਆਪਣੀਆਂ ਕਾਫੀ, ਜੋ ਘਰ ਦੀਆਂ ਜ਼ਰੂਰਤੀ ਸਭ ਆਪਣੇ ਚਾਹੀਦੀ ਹੁੰਦੀ ਚੀਜ਼ਾਂ, ਉਹ ਊਠਾਂ ਤੇ ਲੱਦ ਕੇ ਹੀ ਗੋਰਿਆਂ ਦੇ ਫਾਰਮਾਂ ਜਾ ਕੇ ਵੇਚਦੇ ਸੀ
ਜੀ, ਵੇਚਦੇ ਸੀ ਇੱਥੇ ਆ ਕੇ, ਕਿਉਂਕਿ ਇਹਨੂੰ ਸੜਕ ਤਾਂ ਕੋਈ ਲੱਗਦੀ ਨਹੀਂ ਆਸਟ੍ਰੇਲੀਆ ਨੂੰ।
ਇੱਥੇ ਆ ਕੇ। ਹਾਂਜੀ, ਆਪਣੇ ਪਹਿਲੇ ਬਹੁਤ ਪਹਿਲਾਂ ਜਿਹੜੇ ਇਹਦਾ ਡਿਸਟ੍ਰੀਬਿਊਟ ਦਾ ਜਿਹੜਾ ਗਰੋਸਰੀ ਡਿਸਟ੍ਰੀਬਿਊਸ਼ਨ ਦਾ ਕੰਮ ਆਪਣੇ ਪੰਜਾਬੀਆਂ ਨੇ ਬਹੁਤ ਬਹੁਤ ਦੇਰ ਕੀਤਾ।
ਮੇਰੇ ਖਿਆਲ ਇਹ ਊਠ ਵੀ ਮੇਰੇ ਖਿਆਲ ਅਰਬ ਕੰਟਰੀਆਂ ਚੋਂ ਫਿਰ ਲੈ ਕੇ ਆਏ ਹੋਣਗੇ ਗੋਰੇ ਇਹ।
ਊਠ ਇੱਥੇ ਕਿਉਂਕਿ ਇਹ ਵੀ ਰੇਤਲਾ ਇਲਾਕਾ, ਊਠਾਂ ਦੀ ਇਹ ਨਹੀਂ ਮੈਂ ਕਹਿ ਸਕਦਾ ਕਿੱਥੋਂ ਆਏ, ਪਰ ਊਠ ਇੱਥੇ ਵੀ ਬਹੁਤ ਹੈ ਡਾਰਵਨ ਦੇ ਇਲਾਕੇ 'ਚ ਹਜੇ ਵੀ ਊਠਾਂ ਦੇ ਬਹੁਤ ਝੁੰਡ ਫਿਰਦੇ ਆ ਕੇ।
ਜੀ ਜੀ, ਕਿਉਂਕਿ ਊਠ ਤਾਂ ਉੱਥੋਂ ਹੀ ਆਇਆ ਨਾ, ਸਾਰੇ ਵਰਲਡ ਦੇ ਵਿੱਚ ਉੱਥੋਂ ਹੀ ਆਇਆ।
ਹਾਂਜੀ, ਹਾਂ, ਊਠ ਆਏ ਜ਼ਰੂਰ ਲਾਏ ਹੋਣਗੇ, ਕਿਉਂਕਿ ਗੋਰੇ ਜਦੋਂ ਇੱਥੇ ਮਿਸਟਰ ਕੁੱਕ ਆਇਆ, ਉਹਨੇ ਆਬਾਦ ਕੀਤਾ, ਉਸ ਤੋਂ ਬਾਅਦ ਜਿਹੜੇ ਸੈਲਾਨੀ ਆਏ ਬਾਈ ਸ਼ਿਪ, ਤਾਂ ਉਹ ਹਰ ਤਰ੍ਹਾਂ ਦੇ ਕੁੱਤੇ, ਘੋੜੇ, ਊਠ ਉਹ ਨਾਲ ਲੈ ਕੇ ਆਏ ਕਾਰਗੋ ਸ਼ਿਪਾਂ ਤੇ।
ਜਾਨਵਰ ਲੈ ਕੇ ਆਏ।
ਹਾਂ, ਉਹਨਾਂ ਨੇ ਆਬਾਦੀ ਕੀਤੀ।
ਆ ਫਿਰ ਤਾਂ ਗਊਆਂ ਆ ਗਈਆਂ, ਭੇਡਾਂ ਆ ਗਈਆਂ।
ਹਾਂ, ਉਹ ਸਭ ਕੁਝ। ਹਾਂਜੀ, ਹਾਂ।
ਜੀ ਜੀ ਜੀ
ਹਾਂ, ਹੁਣ ਤਾਂ ਬਫਲੋ ਵੀ ਆਉਣੀਆਂ ਸ਼ੁਰੂ ਹੋ ਗਈਆਂ।
ਜੀ ਜੀ ਜੀ।
ਹਾਂ ਹਾਂ ਹਾਂ।
ਤੁਸੀਂ ਹੁਣ ਇਹ ਦੇਖੋ ਵੀ ਜਿਹੜੇ ਤੁਹਾਡੇ ਵੇਲੇ ਦੇ ਆਏ ਆ, ਉਹ ਐਂ ਲੱਗਦਾ ਵੀ ਤੁਸੀਂ ਬੁੜੇ ਨਹੀਂ ਹੋਏ, ਜਿਹੜੇ 50 ਸਾਲ ਪਹਿਲਾਂ ਦੇ ਆਏ ਹੋਏ ਆ ਇੱਥੇ ਲੋਕ।
ਹਾਂਜੀ। ਹਾਂਜੀ, ਹਾਂ।
ਮੈਨੂੰ ਜਿੰਨੇ ਵੀ ਮਿਲੇ ਆ, ਤੁਹਾਡੇ ਨਾਲ ਹੀ ਮੈਂ ਮਿਲਦਾ ਸਾਰਿਆਂ ਨੂੰ, ਪਰ ਜਿੰਨੇ ਵੀ ਮਿਲੇ ਆ ਸਾਰੇ ਜਵਾਨ ਮਿਲੇ ਆ, ਸਾਰੇ ਐਕਟਿਵ ਨੇ।
ਹਾਂਜੀ। ਹਾਂਜੀ, ਹਾਂ।
ਇਸ ਤੋਂ ਤੁਹਾਡੀ ਹੁਣ ਉਮਰ ਹੋ ਗਈ ਹੈ 84 ਦੇ ਕਰੀਬ, ਪਰ ਤੁਸੀਂ ਦੇਖੋ ਤੁਹਾਡੇ ਨਾਲ ਦੇ ਜਿਹੜੇ ਸਾਥੀ ਹੈ ਉਹ ਵੀ ਪੂਰੇ ਸਰਗਰਮ ਨੇ।
ਹਾਂਜੀ।
ਤੁਸੀਂ ਦੇਖੋ, ਹੁਣ ਮੈਂ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਵੀ ਇਹ 84 ਇਅਰਸ ਓਲਡ ਨੇ, ਮੇਰੇ ਨਾਲੋਂ ਵਧੀਆ ਇਹ ਇੱਥੇ ਕਾਰ ਚਲਾਉਂਦੇ ਆ। ਮੈਂ ਤਾਂ ਕਾਰ ਚਲਾਉਂਦਾ ਹੀ ਨਹੀਂ, ਇਹ ਸਾਰਾ ਆਸਟ੍ਰੇਲੀਆ ਕਾਰ ਤੇ ਘੁੰਮਿਆ ਇਹ, ਤੇ ਸਾਰਾ ਦਿਨ ਕਿਸੇ ਦੀ ਇਹ ਹੈਲਪ ਨਹੀਂ ਲੈਂਦੇ, ਹੈਲਪ ਕਰਦੇ ਆ ਕੋਈ ਵੀ। ਇਹ ਵੀ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਤੁਹਾਡਾ ਕੋਈ ਵੀ, ਇਹ ਮੈਲਬੌਰਨ 'ਚ ਰਹਿੰਦੇ ਆ, ਕੋਈ ਵੀ ਕਿਸੇ ਨੂੰ ਵੀ ਕੋਈ ਵੀ ਜ਼ਰੂਰਤ ਹੁੰਦੀ ਹੈ, ਇਹ ਸਭ ਤੋਂ ਪਹਿਲਾਂ ਮੂਹਰੇ ਹੋ ਕੇ, ਖੜ੍ਹੇ ਹੋ ਕੇ, ਨਾਲ ਆਪਦੀ ਕਾਰ 'ਚ ਬਹਾ ਕੇ ਇੰਡੀਆ ਦੇ ਲੀਡਰਾਂ ਵਾਂਗ, ਕਿਉਂਕਿ ਇਹ 1974 ਤੋਂ ਪਹਿਲਾਂ ਇੱਥੇ ਸਿਆਸੀ ਲੀਡਰਾਂ ਨਾਲ ਬਹੁਤ ਨਜ਼ਦੀਕੀ ਇਹਨਾਂ ਦੇ ਸੰਬੰਧ ਰਹੇ ਆ। ਵੱਡੇ ਵੱਡੇ ਲੀਡਰ ਕੁਛ ਤਾਂ ਚਲੇ ਵੀ ਗਏ ਇਹਨਾਂ ਦੇ ਨਾਲ ਦੇ, ਪਰ ਕੁਛ ਹੈਗੇ ਵੀ ਆ, ਹਾਲੇ ਵੀ ਇਹਨਾਂ ਦਾ ਸਤਿਕਾਰ ਕਰਦੇ ਆ, ਕਿਉਂਕਿ ਜਦੋਂ ਇਹ ਇੱਥੇ ਸੀਗੇ ਇੰਡੀਆ, ਉਦੋਂ ਵੀ ਇਹ ਲੋਕ ਸੇਵਾ ਲਈ ਗਿਣੇ ਜਾਂਦੇ ਸੀਗੇ, ਸਭ ਤੋਂ ਅੱਗੇ ਹੋ ਕੇ ਸੇਵਾ ਕਰਦੇ ਸੀਗੇ। ਇੱਥੇ ਵੀ ਮੈਂ ਅੱਜ ਵੀ ਦੇਖਦਾ ਵੀ 84 ਸਾਲਾਂ ਦਾ ਇਨਸਾਨ, ਕੋਈ ਵੀ ਬੱਚਾ ਕੋਈ, ਕਿਉਂਕਿ ਇੱਥੇ ਜ਼ਿਆਦਾ ਯੂਥ ਆਉਂਦਾ, ਉਹਨਾਂ ਦੀ ਸੇਵਾ ਲਈ ਸਭ ਤੋਂ ਅੱਗੇ ਰਹਿੰਦੇ। ਹਾਂਜੀ ਸੰਧੂ ਸਾਹਿਬ, ਤੁਸੀਂ ਹੁਣ ਆਪਣੇ ਦਰਸ਼ਕਾਂ ਨੂੰ, wishav Warta ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਜੀ, ਸਾਡਾ ਸੁਨੇਹਾ ਤਾਂ ਇਹ ਹੈ ਕਿ wishav Warta ਪ੍ਰੋਗਰਾਮ, ਅਸੀਂ ਹੁਣ ਇਹ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ। ਆਸਟ੍ਰੇਲੀਆ ਬਾਰੇ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਜਾਂ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਾਡਾ ਪ੍ਰੋਗਰਾਮ ਦੇਖਦੇ ਰਹੋ ਤੇ ਸਾਨੂੰ ਸਹਿਯੋਗ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ,